ਅੱਜ ਅਸੀਂ ਗੁਰਦੁਆਰਾ ਮਾਲੜੀ ਸਾਹਿਬ ਵਿਖੇ ਪਹੁੰਚੇ ਹਾਂ ਜੀ। ਇਹ ਸਥਾਨ ਨਕੋਦਰ ਸ਼ਹਿਰ ਦੇ ਵਿੱਚ ਪੈਂਦਾ ਜੀ। ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀਆਂ ਦੇ ਸਮੇਂ ਦੇ ਵਿੱਚ ਬਾਬਾ ਮੱਲ ਜੀ ਹੋਏ ਨੇ, ਜਿਨ੍ਹਾਂ ਦੇ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਦਰਦਾਂ ਸਨ। ਮੱਲ ਜੀ ਬੈਠੇ ਹੋਏ ਸਨ। ਪੰਜਵੇਂ ਪਾਤਸ਼ਾਹ ਨੇ ਆ ਕੇ ਜਦੋਂ ਆਵਾਜ਼ ਮਾਰੀ ਕਿ ਬਾਬਾ ਮੱਲ ਜੀ, ਪਹਿਲਾਂ ਤੇ ਯਾਦ ਕਰਦੇ ਸੀ ਤੇ ਹੁਣ ਉੱਠ ਕੇ ਆ ਵੀ ਨਹੀਂ ਰਹੇ ਲਾਗੇ ਸਾਡੇ। ਤੇ ਬਾਬਾ ਮੱਲ ਜੀ ਦੇ ਅੱਖਾਂ ਵਿੱਚੋਂ ਹੰਝੂ ਆ ਗਏ, ਕਹਿਣ ਲੱਗੇ, ਬਾਬਾ ਜੀ, ਦਿਲ ਤੇ ਕਰਦਾ ਕਿ ਮੈਂ ਆਪ ਜੀਆਂ ਦੇ ਕੋਲ ਆਵਾਂ, ਚਰਨਾਂ ਤੇ ਆ ਕੇ ਨਤਮਸਤਕ ਹੋਵਾਂ, ਪਰ ਕੀ ਕਰਾਂ, ਦਰਦਾਂ ਦੇ ਨਾਲ ਸਾਰਾ ਸਰੀਰ ਜੁੜਿਆ ਹੋਇਆ ਹੈ। ਬਾਬਾ ਜੀ ਨੇ ਚਰਨਾਂ ਤੋਂ ਫੜ ਕੇ ਬਾਬਾ ਮੱਲ ਜੀ ਨੂੰ ਉਠਾਇਆ। ਜਦੋਂ ਉਠਾਇਆ ਤੇ ਗਲੇ ਦੇ ਨਾਲ ਲਾ ਕੇ ਕਿਹਾ, ਮੱਲ ਜੀ, ਤੁਹਾਡੀਆਂ ਸਾਰੀਆਂ ਦਰਦਾਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਠੀਕ ਕਰ ਦੇਣੀਆਂ। ਉਹ ਦਰਦਾਂ ਠੀਕ ਹੋ ਗਈਆਂ। ਪੰਜਵੇਂ ਪਾਤਸ਼ਾਹ ਨੇ ਵਰ ਦਿੱਤਾ, ਇਸ ਸਥਾਨ ਤੇ ਜਿਹੜਾ ਵੀ ਆਏਗਾ, ਉਹਨਾਂ ਦੇ ਦਰਦਾਂ ਠੀਕ ਹੋਣਗੀਆਂ। ਅੱਜ ਹਰ ਕੋਈ ਕਿਸੇ ਨਾ ਕਿਸੇ ਸਰੀਰ ਦੀ ਦਰਦ ਤੋਂ ਪਰੇਸ਼ਾਨ ਹੈ। ਕਿਸੇ ਤਰ੍ਹਾਂ ਵੀ ਸਰੀਰ ਵਿੱਚ ਕੋਈ ਵੀ ਦਰਦ ਹੈ, ਇੱਥੇ ਆ ਕੇ ਦਰਸ਼ਨ ਕਰੋ, ਸਰੀਰ ਦੀਆਂ ਸਾਰੀਆਂ ਦਰਦਾਂ ਠੀਕ ਕਰੋ ਜੀ।